ਵੀ ਕੱਲਾ ਇਹ ਪੰਜਾਬ ਨੂੰ ਲੋੜ ਹੈ ਇਹਦੀ। ਇਹ ਇੱਕ ਸਾਰੇ ਦੇਸ਼ ਲਈ ਲੜ ਰਹੇ ਆ ਜੀ।
ਇਹ ਬਹੁਤ ਇੱਕ ਜਿਹੜਾ ਖਾਲਸਾ ਜੀ ਨੇ ਇੱਕ ਬਿਆਨ ਦਿੱਤਾਗਾ।
ਇਹ ਪੂਰੇ ਭਾਰਤ ਦੇ ਲੋਕਾਂ ਦਾ ਮੋਰਚਾ ਬਣ ਗਿਆ, ਕਿਉਂਕਿ ਐਮਐਸਪੀ ਜੇ ਲਾਗੂ ਹੁੰਦੀ ਆ, ਇਹਦੇ ਵਿੱਚ ਕਿਸਾਨ ਨੂੰ ਫਾਇਦਾ ਇਕੱਲੇ ਨੂੰ ਨਹੀਂ ਹੈਗਾ, ਐਮਐਸਪੀ ਮਿਲਦੀ ਆ, ਇਹਦੇ ਵਿੱਚ ਪੂਰੇ ਭਾਰਤ ਦੇ ਲੋਕਾਂ ਨੂੰ ਫਾਇਦਾ ਹੋਊਗਾ। ਚਾਹੇ ਮਜ਼ਦੂਰ ਆ, ਇਹ ਦੇਸ਼ ਲਈ ਅੰਨ ਪੈਦਾ ਕਰਦੇ ਆ ਤੇ ਸਰਕਾਰ ਸਾਡੇ ਲਈ ਬਰੂਦ ਪੈਦਾ ਕਰਦੀ ਹੈ। ਲੋਕ 2024 ਚ ਜਵਾਬ ਇਹਨਾਂ ਨੂੰ ਮਿਲ ਜਾਣਾ ਜੀ।
ਹਾਂ, ਜਿਹੜੀ ਕਿ ਵਾਕਈ ਜਦੋਂ ਅਸੀਂ ਹੈ ਹੀ 2% ਤਾਂ ਸਾਡੇ ਕੋਲ ਜ਼ਮੀਨਾਂ ਵੀ 2% ਨੇ, ਜਿਹੜੇ 98% ਲੋਕਾਂ ਕੋਲ ਜ਼ਮੀਨਾਂ ਨੇ। ਅਗਰ ਐਮਐਸਪੀ ਅਸੀਂ ਦਵਾਉਣੇ ਆ, ਅਗਰ ਸਰਕਾਰ ਤੋਂ ਮੰਗ ਮਨਾ ਰਹੇ ਆ, ਤਾਂ ਉਹ 98% ਲੋਕਾਂ ਨੂੰ ਵੀ ਬਿਲਕੁਲ ਫਾਇਦਾ ਹੋਏਗਾ। ਜਿਹੜਾ ਕੱਲਾ ਪੰਜਾਬ ਦਾ ਕਿਸਾਨ ਹੈਗਾ, ਪੰਜਾਬ ਦਾ ਹੀ ਕਿਸਾਨ ਕੱਲਾ ਅੰਨਦਾਤਾ ਕਿਉਂ ਆ? ਬਾਕੀ ਕੇਰਲਾ ਦਾ, ਤਾਮਿਲਨਾਡੂ, ਸਾਰਿਆਂ ਦੇ ਉਹ ਕਹਿੰਦੇ ਨੇ, ਉਹ ਅੰਨਦਾਤਾ ਕਿਉਂ ਨਹੀਂ? ਹਾਂਜੀ, ਅਸੀਂ ਖੜੇ ਹਾਂ ਹੁਣ ਗਰਾਊਂਡ ਜ਼ੀਰੋ ਤੇ, ਬਿਲਕੁਲ ਜਿੱਥੇ ਬਾਰਡਰ ਆ ਕੇ ਜਿੱਥੇ ਲੱਗਿਆ ਹੋਇਆ ਬਾਰਡਰ, ਤੇ ਪਿੱਛੇ ਤੁਸੀਂ ਸਟੇਜ ਚੱਲਦੀ ਦੇਖ ਸਕਦੇ ਹੋ। ਤੇ ਅੱਜ ਅਸੀਂ ਇੱਥੇ ਮੌਕੇ ਤੇ ਰਿਪੋਰਟਿੰਗ ਜਿਹੜੀ ਕਰਨ ਆਏ ਆ, ਜੋ ਕੱਲ ਵਾਪਰਿਆ ਉਹਦਾ ਤੁਹਾਨੂੰ ਪਿੱਛੇ ਵੀ ਕਿਸਾਨਾਂ ਨਾਲ ਗੱਲਬਾਤ ਕਰਵਾਈ ਆ ਕਿ ਜਿਹੜਾ ਕੱਲ ਨੌਜਵਾਨ ਸ਼ਹੀਦ ਹੋਇਆਗਾ, ਉਹਦੇ ਸ਼ਹੀਦ ਹੋਣ ਤੋਂ ਬਾਅਦ ਕੀ ਹਾਲਾਤ ਨੇ ਇੱਥੋਂ ਦੇ, ਇੱਥੇ ਤੁਹਾਨੂੰ ਅਸੀਂ ਗੱਲਬਾਤ ਵੀ ਕਰਵਾਵਾਂਗੇ। ਕਿਉਂਕਿ ਅਸੀਂ ਜਿਸ ਤਰ੍ਹਾਂ ਦੇਖ ਰਹੇ ਹਾਂਗੇ, ਪਹਿਲਾਂ ਇਹ ਨਹੀਂ ਸੀ ਦੇਖਣ ਨੂੰ ਮਿਲਿਆ। ਅੱਜ ਸਾਰੇ ਮੋਰਚੇ ਦੇ ਵਿੱਚ ਜਿਹੜੀ ਪੁਲਿਸ ਹੈ ਉਹ ਟਹਿਲ ਕਦਮੀ ਨਜ਼ਰ ਕਰਦੀ ਆਉਂਦੀ ਆ। ਇਹ ਨਹੀਂ ਪਤਾ ਕਿ ਉਹਨਾਂ ਦਾ ਮਕਸਦ ਕੀ ਹੈਗਾ, ਤੇ ਲੇਕਿਨ ਕਈ ਜਗ੍ਹਾ ਦੇ ਉੱਪਰ ਜਿਹੜੀ ਪੁਲਿਸ ਹੈ, ਪੰਜਾਬ ਪੁਲਿਸ, ਉਹ ਫਿਰ ਰਹੀ ਹੈ। ਤੇ ਇੱਥੇ ਤੁਹਾਡੀ ਅਸੀਂ ਗੱਲਬਾਤ ਕਰ। ਕਿੱਥੋਂ ਆਏ ਹੋ ਬਾਬਾ ਜੀ?
ਮੈਂ ਗੁਰਦਾਸਪੁਰ ਤੋਂ ਆਇਆ।
ਗੁਰਦਾਸਪੁਰ ਤੋਂ। ਅੱਛਾ, ਕੱਲ ਜਿਹੜਾ ਕੁਝ ਹੋਇਆਗਾ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈਗਾ ਕਿ ਉਧਰ ਆਪਣੇ ਉਸ ਦੇ ਉੱਪਰ ਖਨੌਰੀ ਬਾਰਡਰ ਦੇ ਉੱਪਰ ਇੱਕ ਮੁੰਡਾ ਵੀ ਆਪਣਾ ਨੌਜਵਾਨ ਸ਼ਹੀਦ ਹੋ ਗਿਆ, ਤੇ ਉੱਥੇ ਟਰੈਕਟਰ ਹੋਰ ਬਰਬਰਤਾ ਇਹਨਾਂ ਨੇ ਅੰਤ ਨਹੀਂ ਛੱਡਿਆ, ਇੱਥੇ ਵੀ ਕੋਈ ਕਸਰ ਨਹੀਂ ਛੱਡੀ। ਕੱਲ ਕੀ ਕੁਝ ਹੋਇਆਗਾ, ਤੇ ਇਹ ਸਾਰਾ ਕੁਝ ਹੋਣ ਤੋਂ ਬਾਅਦ ਹੁਣ ਆਪਾਂ ਕੀ, ਮਤਲਬ ਇਹਦੇ ਨਾਲ ਆਪਣਾ ਜੋਸ਼ ਘਟਿਆ ਜਾਂ ਜੋਸ਼ ਆਪਣਾ ਵਧਿਆਗਾ?
ਦੇਖੋ ਜੀ, ਕੋਈ ਜੋਸ਼ ਘਟਿਆ ਨਹੀਂ, ਵਧਿਆ ਹੀ।
ਅੱਛਾ ਜੀ।
ਦੁਨੀਆ 'ਚ ਮਿੱਟੀ ਪੁੱਟੀ ਗਈ ਹੈ ਸਰਕਾਰ ਦੀ। ਕਿਉਂ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰ ਰਹੇ ਹਾਂ।
ਬਿਲਕੁਲ।
ਸ਼ਾਂਤਮਈ ਬੈਠੇ ਹਾਂ ਅਸੀਂ, ਬਿਲਕੁਲ ਕੱਖ ਨਹੀਂ ਕਰਦੇ, ਲੇਕਿਨ ਇਹ ਐਡੀ ਮਾੜੀ ਸਰਕਾਰ ਨਿਕਲੀ ਆ। ਦੱਸੋ, ਆਪਾਂ ਇੱਕ ਭਾਰਤ ਵਾਸੀ ਆ, ਭਾਰਤ ਦੇ ਹੀ ਆ, ਆਪਣੇ ਹੀ ਆ।
ਬਿਲਕੁਲ ਬਿਲਕੁਲ।
ਮੈਂ ਫੌਜ ਦੇ ਵਿੱਚ ਨੌਕਰੀ ਕਰਕੇ ਆਇਆ।
ਠੀਕ ਹੈ ਜੀ।
20 ਸਾਲ। ਬਾਰਡਰਾਂ ਦੇ ਉੱਤੇ ਇੰਨੀ ਫੋਰਸ ਹੈ ਨਹੀਂ।
ਬਿਲਕੁਲ ਠੀਕ ਹੈ ਜੀ, ਹਾਂ ਹਾਂ।
ਜਿਹੜਾ ਸਾਡੇ ਗੁਆਂਢੀ ਦੇਸ਼ ਆ, ਬਾਰਡਰਾਂ ਦੇ ਉੱਤੇ ਇੰਨੀ ਫੌਜ ਹੈ ਨਹੀਂ ਜਿੰਨੀ ਆ ਫੌਜ ਇਹਨਾਂ ਨੇ ਇਕੱਠੀ ਕੀਤੀ ਆ।
ਪਾਕਿਸਤਾਨ ਦਾ ਬਾਰਡਰ। ਹੋਈ ਹੈ। ਵਿਕਰਮ, ਮਾਈਕ ਹੈਗਾ ਦੂਜਾ? ਹਾਂਜੀ, ਹਾਂ।
ਤੇ ਗੋਲੀਆਂ ਚਲਾਈਆਂ, ਗੋਲੀਆਂ ਐਸਐਲਆਰ ਦੀਆਂ। ਤੁਸੀਂ ਦੱਸੋ ਵੀ ਅਸੀਂ ਆਪਣੇ ਤੇ ਆ ਗਏ ਸੀ, ਕੀ ਨੌਬਤ ਆਈ? ਚਲੋ ਹੁੰਦਾ ਧੂਆਂ ਮਾੜਾ ਮੋਟਾ ਕਰਨਾ, ਇਹਨਾਂ ਨੇ ਉਹ ਬੰਬ ਚਲਾਏ ਆ ਜਿਹੜੇ ਜਦੋਂ ਮਿਲੀਟੈਂਟ ਸ੍ਰੀਨਗਰ ਦੇ ਵਿੱਚ ਕਮਰਿਆਂ 'ਚ ਆਉਂਦੇ ਨਾ, ਘਰਾਂ ਦੇ ਵਿੱਚ, ਉਹ ਕੀ ਕਰਦੇ ਆ ਵੀ ਉਹਨਾਂ ਦੇ ਦਰਵਾਜ਼ੇ ਤੋੜਨ ਨੂੰ, ਖਿੜਕੀਆਂ ਤੋੜਨ ਨੂੰ, ਉਹ ਮੋਟਰਾਂ ਚਲਾਉਂਦੇ ਆ, 21 ਮੋਟਰ ਹੁੰਦੀ ਆ। ਅੰਦਰੋਂ ਐਡੇ ਐਡੇ ਲੰਮੇ ਚਰੱਖ ਜਿਹੀ ਹੁੰਦੀ ਪਿੱਛੇ, ਉਹ ਦਰਵਾਜ਼ਾ ਤੋੜਦੀ, ਫਿਰ ਆਪਾਂ ਮਿਲੀਟੈਂਟ ਨੂੰ ਕੈਪਚਰ ਕਰਦੇ ਆ।
ਠੀਕ ਹੈ ਜੀ।
ਇਹਨਾਂ ਨੇ ਉਹ ਬੰਬ ਚਲਾਏ, ਦੱਸੋ ਇਹ ਕਿਹੜੇ ਮਿਲੀਟੈਂਟ ਸੀ? ਬਹੁਤ ਗਲਤ ਕੀਤਾ, ਬਹੁਤ ਨਿੰਦਣਯੋਗ ਆ। ਇੱਕ ਮਾਂ ਦਾ ਪੁੱਤ 20-22 ਸਾਲ ਦਾ ਇਹਨਾਂ ਨੇ ਸ਼ਹੀਦ ਕਰਤਾ, ਗੋਲੀ ਮਾਰ ਕੇ ਕੀਤਾ, ਉਹਦੇ ਗੋਲੀ ਵੱਜੀ ਆ ਜੀ।
ਅੱਛਾ, ਇੱਕ ਖਾਲਸਾ ਜੀ, ਤੁਸੀਂ ਦੱਸਿਓ ਵੀ ਕੱਲ ਜਿਹੜਾ ਕੁਝ ਵਾਪਰਿਆ, ਉਸ ਤੋਂ ਬਾਅਦ ਸਰਕਾਰ, ਪੰਜਾਬ ਸਰਕਾਰ ਵੱਲੋਂ, ਕਿਉਂਕਿ ਪਹਿਲਾਂ ਹਰਿਆਣੇ ਦੀ ਸਰਕਾਰ ਤਾਂ ਜ਼ੁਲਮ ਕਰਦੀ ਹੈ, ਇਹਨਾਂ ਦੇ ਜਿਹੜਾ ਡੀਜੀਪੀ ਵੱਲੋਂ ਇੱਕ ਲੈਟਰ ਲਿਖਿਆ ਆਪਣੇ ਪੰਜਾਬ ਦੇ ਡੀਜੀਪੀ ਨੂੰ ਕਿ ਮਸ਼ੀਨਾਂ ਰੋਕੋ, ਉਹ ਤਾਂ ਉਹਨਾਂ ਨੇ ਮਸ਼ੀਨਾਂ ਆਪਣੀ ਪੰਜਾਬ ਪੁਲਿਸ ਨੇ ਜਦੀ ਰੋਕਣੀਆਂ ਸ਼ੁਰੂ ਕਰਤੀਆਂ। ਉਸ ਤੋਂ ਬਾਅਦ ਜਿਹੜੇ ਆਪਣੇ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਇੱਕ ਬਿਆਨ ਆਉਂਦਾ ਕਿ ਮੈਂ ਕਿਸਾਨਾਂ ਦੇ ਨਾਲ ਆ। ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋਗੇ?
ਭਗਵੰਤ ਮਾਨ ਕੋਈ ਕਿਸਾਨਾਂ ਨਾਲ ਨਹੀਂ। ਜੇ ਕਿਸਾਨਾਂ ਨਾਲ ਹੁੰਦਾ ਤੇ ਆ ਪੰਜਾਬ ਦੀ ਬਾਉਂਡਰੀ ਲਾਈਨ ਦੇ ਉੱਤੇ ਕਿੱਦਾਂ ਇਹਨਾਂ ਨੇ ਪੱਕੇ ਬੰਨ੍ਹ ਬੰਨ੍ਹਦੇ? ਇਹ ਘੱਗਰ ਦਰਿਆ ਜਿਹੜਾ ਸਾਡੇ ਪੰਜਾਬ ਦੀ ਹੱਦ 'ਚ ਆ, ਬਾਉਂਡਰੀ ਲਾਈਨ ਇਸ ਤੋਂ ਅੱਗੇ ਆ, ਆਪਣੀ ਉਸੇ ਹੱਦ ਦੇ ਉੱਤੇ ਜਾ ਕੇ ਹਰਿਆਣਾ ਬੰਨ੍ਹਦਾ। ਪਹਿਲੀ ਗੱਲ ਤੇ ਹੱਦ ਹਰਿਆਣਾ ਤੇ ਵੀ ਨਹੀਂ ਬੰਨ੍ਹ ਸਕਦਾ। ਇਹ ਕੋਈ ਹਿੰਦੁਸਤਾਨ ਪਾਕਿਸਤਾਨ, ਅਸੀਂ ਕੋਈ ਪਾਕਿਸਤਾਨ ਦੇ ਆਦਮੀ ਆ? ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਸੀ। ਮੋਦੀ ਦੀਆਂ ਜਿਹੜੀਆਂ ਮੰਨੀਆਂ ਮੰਗਾਂ, ਉਹ ਮਨਾਉਣ ਵਾਸਤੇ ਉਹਨੂੰ ਕਹਿਣਾ ਸੀ ਵੀ ਸਾਡੀਆਂ ਵੀ ਮੰਨ ਲਾ, ਅਸੀਂ ਸ਼ਾਂਤਮਈ ਤਰੀਕੇ ਨਾਲ ਤੇਰੇ ਕੋਲ ਫਿਰ ਦਿੱਲੀ ਆ ਗਏ ਦੁਬਾਰਾ, ਤੂੰ ਮੰਨੇਗਾ ਤੇ ਜਾਣਾ ਇੱਥੋਂ। ਪਰ ਉਹਨਾਂ ਨੇ ਆਹ ਬਹੁਤ ਗਲਤ ਕੀਤਾ ਵਾ, ਕਿਸਾਨਾਂ ਤੇ ਜ਼ੁਲਮ ਕੀਤਾ ਵਾ। ਕਿਸਾਨ ਇੱਕ ਸ਼ਹੀਦ ਹੋ ਗਿਆ 21 ਸਾਲ ਦਾ ਨੌਜਵਾਨ, ਤੇ ਬਾਕੀ 100 ਤੋਂ ਵੱਧ ਜਿਹੜੇ ਆ ਬਹੁਤ ਜ਼ਿਆਦਾ ਜ਼ਖਮੀ ਆ ਕੱਲ੍ਹ ਦੇ, ਜਿਹੜੇ ਘਨੌਰੀ ਬਾਰਡਰ ਤੇ, ਤੇ ਇੱਥੋਂ ਦੇ ਵੀ, ਇੱਥੇ ਵੀ ਜ਼ਖਮੀ ਹੋਏ ਕੱਲ੍ਹ ਤੋਂ।
ਆਪਣੇ ਜਿਹੜੇ ਲੀਡਰਾਂ ਦੇ ਉੱਪਰ ਇਹਨਾਂ ਨੇ ਹਮਲਾ ਕੀਤਾ ਕੱਲ, ਡੱਲੇਵਾਲ ਸਾਹਿਬ ਤੇ ਪੰਧੇਰ ਦੇ ਉੱਪਰ ਜੋ ਹਮਲਾ ਕੀਤਾ ਗਾ, ਉਹਦੇ ਬਾਰੇ ਖਾਲਸਾ ਜੀ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੇ ਲੀਡਰ ਸ਼ਾਂਤਮਈ ਤਰੀਕੇ ਨਾਲ ਗਏ ਕਿ ਬਿਲਕੁਲ ਖਾਲੀ ਹੱਥ, ਨਾ ਕੋਈ ਚੰਦਾ ਕੁਝ ਨਹੀਂ। ਹਾਂਜੀ। ਜਦੋਂ ਗੱਲਬਾਤ ਕਰਕੇ ਬਾਅਦ ਚ ਆਏ ਆ, ਜਿਹੜੀਆਂ ਸਰਕਾਰ ਦੀਆਂ ਏਜੰਸੀਆਂ ਜੋ ਕੁਝ ਅਸੀਂ ਕਹਿ ਦਿੰਦੇ ਵੀ ਜਿਹੜੇ ਇਹਨਾਂ ਦੇ ਵਿੱਚ ਜ਼ਿਆਦਾ ਆਰਐਸਐਸ ਦੇ ਲੋਕ ਆ, ਜਦੋਂ ਆਗੂ ਗੱਲਬਾਤ ਕਰਨ ਜਾਂਦੇ ਆ, ਫਿਰ ਬਾਅਦ ਦੇ ਵਿੱਚ ਉਹ ਆਪਣਾ ਫਾਇਰ ਕੱਢਦੇ ਆ, ਸਾਡੇ ਆਗੂ ਜ਼ਖਮੀ ਹੋ ਜਾਂਦੇ ਆ। ਅਸੀਂ ਤੇ ਸਰਕਾਰ ਦੀ ਨਿੰਦਿਆ ਕਰਦੇ ਆ ਕਿ ਇੱਕ ਤਾਨਾਸ਼ਾਹੀ ਵਾਲਾ ਵਾ। ਸਾਡੇ ਆਗੂ ਸ਼ਾਂਤਮਈ ਦੀ ਵਾਰਤਾ ਦੇਣ ਗਏ ਸੀ ਵੀ ਤੁਸੀਂ ਐਸੇ ਜਿਹੜਾ ਤੁਸੀਂ ਗੋਲਾ ਬਰੂਦ ਸਾਡੇ ਤੇ ਸੁੱਟ ਰਹੇ ਜੋ, ਇਹ ਕੰਮ ਨਾ ਕਰੋ। ਪਰ ਉਹਨਾਂ ਦੀ ਸੋਚ ਆ ਜੀ, ਸਰਕਾਰ ਆ, ਫਿਲਟਰ ਸਰਕਾਰ ਆ ਜੋ ਕਰ ਰਹੀ ਆ। ਪਰ ਇਹ ਜਿਹੜੇ ਕਿਸਾਨ ਤੇ ਮਜ਼ਦੂਰ ਆ, ਇਹ ਦੇਸ਼ ਲਈ ਅੰਨ ਪੈਦਾ ਕਰਦੇ ਆ ਤੇ ਸਰਕਾਰ ਸਾਡੇ ਲਈ ਬਰੂਦ ਪੈਦਾ ਕਰਦੀ ਆ। ਲੋਕ 2024 ਚ ਜਵਾਬ ਇਹਨਾਂ ਨੂੰ ਮਿਲ ਜਾਣਾ ਜੀ।
ਹਾਂ, ਜਿਹੜੀ ਅਸਲ ਦੇ ਵਿੱਚ ਤੁਸੀਂ ਕਿਹਾ ਗਾ ਆਪਾਂ ਅੰਨਦਾਤਾ, ਲੇਕਿਨ ਕੇਂਦਰ ਸਰਕਾਰ ਦੇ ਜਿਹੜੇ ਗੋਦੀ ਮੀਡੀਆ ਗਾ, ਗੋਦੀ ਮੀਡੀਆ ਵੱਲੋਂ ਪੂਰਾ ਪ੍ਰਚਾਰ ਕੀਤਾ ਜਾ ਰਿਹਾ ਕਿ ਜਿਹੜੇ ਪੰਜਾਬ ਦੇ, ਕੀ ਪੰਜਾਬ ਦੇ ਇਕੱਲੇ ਕਿਸਾਨ ਨੇ ਉਹੀ ਅੰਨਦਾਤਾ ਨੇ ਤੇ ਦੂਜੇ ਅੰਨਦਾਤਾ ਨਹੀਂ ਹੈਗੇ, ਬਾਕੀ ਸੂਬਿਆਂ ਦੇ ਨੇ ਜਿਹੜੇ, ਤੇ ਉਹਦਾ ਜਿਹੜਾ ਪ੍ਰਚਾਰ ਦਾ ਅਸਰ ਹੈ ਜਿਹੜੇ ਬਾਕੀ ਬਹੁ ਗਿਣਤੀ ਆ ਉਹਨਾਂ ਦੇ ਉੱਪਰੋਂ ਪਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਇਹ ਤਾਂ ਇਕੱਲੇ ਜਿਹੜੇ ਸਿੱਖ ਨੇਗੇ ਇਹੀ ਮਤਲਬ ਰੌਲਾ ਪਾ ਰਹੇ ਨੇਗੇ। ਤੇ ਜਦੋਂ ਕਿ ਆਪਾਂ ਨੇ ਅੰਨ ਪੈਦਾ ਕਰਕੇ ਪਹਿਲਾਂ ਇਹਨਾਂ ਨੂੰ ਦਿਖਾਇਆਗਾ। ਮੈਂ ਤੁਹਾਤੋਂ ਇਹ ਪੁੱਛਣਾ ਚਾਹੁੰਦਾਗਾ ਕਿ ਅੱਜ ਤੱਕ ਧਰਮ ਦੇ ਨਾਂ ਦੇ ਉੱਪਰ ਸਭ ਤੋਂ ਵੱਧ ਜਿਹੜਾ ਕਤਲੇਆਮ ਹੋਇਆਗਾ। ਇਹ ਮੋਦੀ ਵੀ ਹੁਣ ਜਿਹੜਾ ਜੋ ਤੁਹਾਨੂੰ ਪਤਾ ਰਾਮ ਮੰਦਿਰ ਦਾ ਸਹਾਰਾ ਲੈ ਕੇ ਇਹਨਾਂ ਨੇ ਧਰਮ ਦੇ ਨਾਂ ਤੇ ਹੀ ਵੋਟਾਂ ਇਕੱਠੀਆਂ ਕਰਨੀਆਂ ਚਾਹੁੰਦੇ ਨੇ, ਤੇ ਕੀ ਆਪਾਂ ਇਹ ਸਮਝਦੇ ਹਾਂ ਵੀ ਇਹਨਾਂ ਨੂੰ ਧਰਮ ਦੇ ਨਾਂ ਦੇ ਉੱਪਰ ਜਿਹੜੇ ਲੋਕ ਵੋਟਾਂ ਪਾਉਂਦੇ ਨੇ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਵੇਖੋ ਜੀ, ਕੋਈ ਵੀ ਸਿਆਸੀ ਲੀਡਰ ਆ, ਇਹ ਧਰਮ ਦੇ ਨਾਂ ਤੇ ਆਪਸ ਸਾਡੇ ਲੋਕਾਂ ਨੂੰ ਲੜਾਉਂਦੇ ਆ। ਇਹ ਜਿਹੜਾ ਧਰਨਾ, ਅਸੀਂ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਕਿ ਜਿਹੜਾ ਧਰਨਾ ਪੂਰੇ ਭਾਰਤ ਦਾ ਕਿਸਾਨ ਮਜ਼ਦੂਰ ਬੈਠਾ, ਮੈਂ ਖੁਦ ਮਜ਼ਦੂਰ ਪਰਿਵਾਰ ਤੋਂ ਹਾਂ।
ਠੀਕ ਹੈ ਜੀ।
ਪਿਛਲੀ ਸੰਘਰਸ਼ 'ਚ ਵੀ ਲੜਿਆ।
ਠੀਕ ਹੈ ਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਵਲੰਟੀਅਰ ਗੁਰਦਾਸਪੁਰ ਤੋਂ।
ਠੀਕ ਹੈ ਜੀ।
ਇੱਥੇ ਪੂਰਾ ਭਾਰਤ ਦਾ ਕਿਸਾਨ ਬੈਠਾ ਵਾ, ਜ਼ਿਆਦਾ ਕਿਸਾਨ ਇੱਥੇ ਹਿੰਦੂ ਤਬਕੇ ਦੇ ਲੋਕ ਬੈਠੇ ਆ ਚਾਹੇ ਪੰਜਾਬ ਦੇ ਹੀ ਆ।
ਠੀਕ ਹੈ ਜੀ।
ਇਹਦੇ ਵਿੱਚ ਜਦੋਂ ਸਿਆਸੀ ਪਾਰਟੀਆਂ ਵਾ, ਹਮੇਸ਼ਾ ਹੀ ਇਹਨਾਂ ਨੇ ਜਦੋਂ ਧਰਨੇ ਨੇ ਕਿਸੇ ਚੀਜ਼ ਨੂੰ ਟਾਰਗੇਟ ਕਰਨਾ ਵਾ, ਧਰਮਾਂ ਦੇ ਨਾਂ ਤੇ ਲੜਾਉਣਾ। ਅਸੀਂ ਤਾਂ ਕਹਿੰਦੇ ਕਿ ਅਸੀਂ ਸਰਬ ਸਾਂਝੀ ਦੇ ਵਾਰਤਾਂ ਸਾਰੇ ਸਰਬੱਤ ਨੂੰ ਮਿਲਦੇ ਆ। ਕੇਰਲਾ ਦੇ ਬੈਠੇ ਆ, ਯੂਪੀ ਦੇ ਬੈਠੇ ਆ, ਬਿਹਾਰ ਦੇ ਕਿਸਾਨ ਬੈਠੇ ਆ, ਹੋਰਨਾਂ ਸਟੇਟਾਂ ਚੋਂ ਆ ਕੇ ਬੈਠੇ ਆ, ਇਕੱਲੇ ਪੰਜਾਬ ਦਾ ਨਹੀਂ। ਇਹ ਜਿਹੜਾ ਅੱਜ ਦਾ ਮੋਰਚਾ ਵਾ, ਇਹ ਪੂਰੇ ਭਾਰਤ ਦੇ ਲੋਕਾਂ ਦਾ ਮੋਰਚਾ ਬਣ ਗਿਆ, ਕਿਉਂਕਿ ਐਮਐਸਪੀ ਜੇ ਲਾਗੂ ਹੁੰਦੀ ਆ, ਇਹਦੇ ਵਿੱਚ ਕਿਸਾਨ ਨੂੰ ਫਾਇਦਾ ਇਕੱਲੇ ਨੂੰ ਨਹੀਂ ਹੈਗਾ, ਐਮਐਸਪੀ ਮਿਲਦੀ ਆ, ਇਹਦੇ ਵਿੱਚ ਪੂਰੇ ਭਾਰਤ ਦੇ ਲੋਕਾਂ ਨੂੰ ਫਾਇਦਾ ਹੋਊਗਾ, ਚਾਹੇ ਉਹ ਬੀਜੇਪੀ ਦਾ ਬੰਦਾ, ਚਾਹੇ ਕਿਸੇ ਵੀ ਸਿਆਸੀ ਪਾਰਟੀ ਦਾ। ਪਰ ਉਹ ਧਰਨੇ ਨੂੰ ਟਾਰਗੇਟ ਕਰਨਾ, ਧਰਨੇ ਨੂੰ ਚੁੱਕਣਾ, ਧਰਮਾਂ ਦੇ ਵਿੱਚ ਲੜਾਉਣਾ, ਸਾਡਾ ਧਰਮ ਤੇ ਵੇਖੋ ਜੀ, ਅਸੀਂ ਅੱਜ ਵੀ ਅਸੀਂ ਹਿੰਦੂਆਂ ਪਰਿਵਾਰਾਂ ਨਾਲ ਮਿਲਦੇ ਆ, ਹਿੰਦੂ ਪਰਿਵਾਰ ਸਾਡੇ ਨਾਲ ਬਹਿ ਕੇ ਇਕੱਠਾ ਖਾਂਦੇ ਆ। ਉਹ ਜਿਹੜੇ ਸਿਆਣੇ ਹਿੰਦੂ ਉਹ ਸਮਝਦੇ ਆ ਕਿ ਠੀਕ ਹੈ, ਜਿਹੜੇ ਕਿਸਾਨ ਮਜ਼ਦੂਰ ਆ ਇਹ ਸਾਡਾ ਹਿੱਸਾ ਵਾ। ਤੇ ਜਿਹੜੇ ਸਿਆਸੀ ਲੀਡਰ ਆ ਜੀ, ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਤੁਹਾਨੂੰ ਪਤਾ ਵਾ, ਇਹਨਾਂ ਨੇ ਸਾਨੂੰ ਇਦਾਂ ਵੋਟਾਂ ਦੇ ਵਿੱਚ ਵੰਡਣਾ ਜੀ, ਇਹ ਪੰਜਾਬ ਦਾ ਧਰਨਾ, ਪੰਜਾਬ ਦਾ ਧਰਨਾ ਤਾਂ ਹੈ ਹੀ ਨਹੀਂ। ਅਸੀਂ ਕਹਿੰਦੇ ਪੰਜਾਬ ਵਾਸਤੇ ਬਹੁਤ ਕੁਝ ਆ। ਅਸੀਂ ਜਿਹੜੇ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠੇ, ਬਿਹਾਰ, ਯੂਪੀ, ਵੇਖਿਆ ਸਾਡੇ ਪੰਧੇਰ ਸਾਹਿਬ ਕੇ ਸੜਕਾਂ ਤੇ ਫਸਲਾਂ ਰੁਲਦੀਆਂ, ਅਸੀਂ ਉਹਨਾਂ ਦੀ ਲੜਾਈ ਵੀ ਨਾਲ ਰਲਦੇ ਹਾਂ। ਇਹ ਜਿਹੜਾ ਗੋਦੀ ਮੀਡੀਆ ਜੋ ਮਰਜ਼ੀ ਬੋਲੇ, ਪਰ ਭਾਰਤ ਦੇ ਲੋਕ ਪੂਰਾ ਵਰਲਡ ਵੇਖ ਰਿਹਾ ਅੱਜ ਕਿ ਇੱਥੇ ਯੂਕਰੇਨ ਦੀ ਤੇ ਰੂਸ ਦੀ ਨਾਲ ਲੜਾਈ ਕਰਤੀ ਹੈ। ਕੀ ਗੱਲ, ਅਸੀਂ ਅੰਨ ਬੀਜਦੇ ਆ, ਸਾਡੇ ਲਈ ਬਰੂਦ ਬੀਜਦੇ ਆ। ਇਹਦਾ ਜਵਾਬ ਜੀ ਮਿਲੂਗਾ ਇਹਨਾਂ ਲੋਕਾਂ ਨੂੰ।
ਇਹ ਜੋ ਸਿੰਘ ਸਾਹਿਬ ਨੇ ਕਿਹਾਗਾ ਕਿ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆਂਗੇ, ਅਸੀਂ ਕੋਈ ਵੀ ਕਦੇ ਆਪਣੀ ਖਾਤਰ, ਕੱਲਿਆਂ ਦੀ ਖਾਤਰ ਤਾਂ ਅਸੀਂ ਅਰਦਾਸ ਨਹੀਂ ਕੀਤੀ। ਅਸੀਂ ਤਾਂ ਸਵੇਰੇ ਅਰਦਾਸ ਵੀ ਜਿਹੜਾ ਸਿੰਘ ਹੈਗਾ ਸਰਬੱਤ ਦੇ ਭਲੇ ਦੀ ਕਰਦਾ। ਸੋ ਅਸੀਂ ਕਿਵੇਂ ਕੱਲਿਆਂ ਦੀ ਖਾਤਰ ਡਿਮਾਂਡ ਜਾਂ ਮੰਗ ਕਰ ਸਕਦੇ ਹਾਂ? ਇੱਥੇ ਸਾਰੇ ਭਾਰਤ ਦੇ ਕਿਸਾਨਾਂ ਦੀ ਖਾਤਰ ਜਿਹੜੀ ਇਹ ਮੰਗ ਕੀਤੀ ਜਾ ਰਹੀ ਹੈਗੀ, ਇਹ ਕੱਲੇ ਜਿਹੜਾ ਪੰਜਾਬ ਵਾਲਾ ਗੋਦੀ ਮੀਡੀਆ ਵੱਲੋਂ ਰੌਲਾ ਪਾਇਆ ਜਾ ਰਿਹਾ, ਇਹ ਉਹਨਾਂ ਨੂੰ ਇੱਕ ਠੋਕਵਾਂ ਜਵਾਬ ਹੈ। ਅੱਗੇ ਤੁਹਾਨੂੰ ਗੱਲਬਾਤ ਕਰਾਉਣੇ ਆਂਗੇ ਗਰਾਊਂਡ ਜ਼ੀਰੋ ਤੋਂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਹੁਣ ਮੈਂ ਵੀਰ ਨੂੰ ਕਹੂੰਗਾ ਮੈਨੂੰ ਕਾਪੀ ਦੇ ਜੀ, ਅਗਲੇ ਨਾਂ ਦਾ ਮੈਂ ਅਨਾਉਂਸ ਕਰਨਾ, ਨਾਂ ਦਾ ਅਨਾਉਂਸ ਕਰੂੰਗਾ, ਮੈਨੂੰ ਕਾਪੀ ਦੇ ਦੇ। ਤੁਹਾਡੇ ਸਾਹਮਣੇ ਮਿੱਠੂ ਭਰੀਆਂ ਵਾਲਾ ਇੱਕ ਗੀਤ ਸੁਣਾਉਣਗੇ। ਜਦੋਂ ਮੈਨੂੰ ਕਾਪੀ ਦੇ ਦੇ, ਮੈਂ ਨਾਂ ਅਨਾਉਂਸ ਕਰਨਾ, ਅਗਲਾ ਨੇੜੇ ਹੋਣਗੇ। ਆਹ ਕਾਪੀ ਫੜੋ ਮੈਨੂੰ।
ਆ ਜਾ ਵਿਕਰਮਿੰਦਰ।
ਵੱਡਾ ਧੰਨ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਦੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ, ਇਹ ਜੁੱਗਾਂ ਜੁੱਗਾਂ ਨੇ ਦੱਸਣਾ।
ਹਾਂਜੀ, ਤੁਹਾਨੂੰ ਥੋੜੀ ਆਵਾਜ਼ ਤਾਂ ਇੱਥੇ ਸਪੀਕਰਾਂ ਦੀ ਆਉਂਦੀ ਆ, ਪਰ ਗੱਲਬਾਤ ਕਰਾਉਂਦੇ ਆ ਕਿਸਾਨਾਂ ਨਾਲ ਜਿਹੜੇ ਗਰਾਊਂਡ ਜ਼ੀਰੋ ਤੇ ਬੈਠੇ ਨੇਗੇ। ਆ ਖਾਲਸਾ ਜੀ, ਕੱਲ ਜਿਹੜਾ ਆਪਣਾ ਨੌਜਵਾਨ ਸ਼ਹੀਦ ਹੋਇਆਗਾ, ਉਹ ਤੋਂ ਬਾਅਦ ਆਪਾਂ ਕੀ ਸਮਝਦੇ ਆਂਗੇ ਕਿ ਕੀ ਜੋਸ਼ ਸੰਗਤ ਦਾ ਘਟਿਆ ਜਾਂ ਕਿਸਾਨਾਂ ਦਾ ਵਧਿਆਗਾ?
ਨਹੀਂ, ਜੋਸ਼ ਤਾਂ ਵਧਿਆ ਹੀ ਹੈ ਜੀ, ਪਰ ਇਹ ਸਰਕਾਰਾਂ ਬਹੁਤ ਮਾੜੀਆਂ ਨੇ। ਦੇਖੋ ਕਿੰਨਾ ਘਾਣ ਕਰ ਰਹੇ ਨੇ।
ਬਿਲਕੁਲ,
ਇਹ ਬਹੁਤ ਜ਼ਿਆਦਾ ਗੰਦੀਆਂ ਸਰਕਾਰਾਂ ਨੇ ਜੀ। ਇਹ ਹੁਣ ਜੋਸ਼ ਤਾਂ ਕੋਈ ਘੱਟ ਨਹੀਂ ਹੈਗਾ, ਇਹ ਤਾਂ ਸਾਡੇ ਰੌਲੇ ਦਾ ਕੁਝ ਨਹੀਂ ਹਿਸਾਬ ਹੋ ਰਿਹਾ। ਚਲੋ ਦੇਖਦੇ ਹਾਂ ਕੀ ਬਣਦਾ ਬਾਕੀ ਅੱਗੇ, ਪਰਮਾਤਮਾ ਆਪ।
ਜਿਹੜੇ ਆਪਾਂ ਨੇ ਕੱਲ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਨੇ ਬਿਆਨ ਦਿੱਤਾ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਕੀ ਪੰਜਾਬ ਸਰਕਾਰ ਮਦਦ ਕਰ ਰਹੀ ਹੈ ਆਪਣੀ?
ਉਹਦਾ ਕੋਈ ਬਿਆਨ ਨਹੀਂ ਹੈਗਾ। ਅਸੀਂ ਇਹਨੂੰ ਬਿਆਨ ਮੰਨਦੇ ਨਹੀਂ। ਇੱਕ ਤਾਂ ਵੈਸੇ ਹੀ ਉਹਨੇ ਆਪਣੀ ਸ਼ੋਸ਼ੇਬਾਜ਼ੀ ਕਰ ਲਈ, ਉਹਦੇ ਨਾਲ ਹੋ ਕੀ ਰਿਹਾ? ਜਾਂ ਤਾਂ ਠੋਕ ਕੇ ਬਿਆਨ ਦਵੇ ਵੀ ਸਾਡੇ ਐਂਟਰੀ 'ਚ ਕਿਵੇਂ ਪੰਜਾਬ 'ਚ ਆ ਗਏ ਆ, ਗੋਲੇ ਚਲਾ ਦੇਣ।
ਜਿਵੇਂ ਹੁਣ ਪੰਜਾਬ ਪੁਲਿਸ ਵਾਲੇ ਗੇੜੇ ਦਿੰਦੇ ਫਿਰਦੇ ਨੇ, ਪਰ ਕੱਲ ਡੀਜੀਪੀ ਦੇ, ਹਰਿਆਣੇ ਦੇ ਡੀਜੀਪੀ ਦੇ ਕਹਿਣ ਤੇ ਆਪਣੀਆਂ ਮਸ਼ੀਨਾਂ ਤਾਂ ਰੋਕਣੀਆਂ ਸ਼ੁਰੂ ਕਰਤੀਆਂ। ਕੀ ਇਹ ਇਹਨਾਂ ਨੂੰ ਠੋਕ ਕੇ ਇਹ ਨਹੀਂ ਸੀ ਕਹਿ ਸਕਦੇ ਕਿ ਪੰਜਾਬ ਦੀ ਧਰਤੀ ਦੇ ਉੱਪਰ ਤੁਹਾਡਾ ਕੋਈ ਬੰਬ ਡਿੱਗਣਾ ਨਹੀਂ ਚਾਹੀਦਾ?
ਪੁਲ ਤੋਂ ਪਰਲੇ ਪਾਸੇ ਦੇਈ ਗੱਲ, ਪੰਜਾਬ ਪੁਲਿਸ ਵਾਲੇ ਪੁਲ ਤੋਂ ਪਰਲੇ ਪਾਸੇ।
ਅੱਛਾ, ਅੱਜ ਫਿਰਦੇ ਨੇ ਇੱਥੇ ਵਿੱਚ ਵੜੇ।
ਇੱਧਰ ਨਹੀਂ ਕੋਈ ਆਇਆ। ਅੱਜ ਸ਼ਾਂਤੀ ਹੈ ਨਾ?
ਹਾਂ, ਅੱਜ ਸ਼ਾਂਤੀ। ਅੱਜ ਮੈਂ ਧੁਰ ਤੋਂ ਮੈਂ ਦੇਖ ਕੇ ਆਇਆ, ਜਗ੍ਹਾ ਜਗ੍ਹਾ ਤੇ ਪੰਜਾਬ ਪੁਲਿਸ ਹੈ ਜਿਹੜੀ, ਕਦੇ 20 ਖੜੇ ਨੇ, ਕਦੇ 10 ਖੜੇ ਨੇ।
ਇਹਨਾਂ ਦਾ ਕੰਮ ਇਹ ਹੈ ਬਸ, ਜਿਹੜਾ ਕੋਈ ਬੰਦਾ ਪਰੋਂ ਲੰਗਰ ਲੈ ਕੇ ਆ ਰਿਹਾ ਜਾਂ ਉੱਧਰ, ਉਹਨੂੰ ਰੋਕ ਲਿਆ ਉੱਥੇ। ਇਹੋ ਜਿਹੇ ਕੰਮ ਹੈ, ਹੋਰ ਕੋਈ ਕੰਮ ਨਹੀਂ ਹੈਗਾ। ਲੋਕਾਂ ਦਾ ਕੋਈ ਸਾਥ ਨਹੀਂ ਦੇ ਰਹੇ ਹੈਗੇ।
ਖਾਲਸਾ ਜੀ, ਤੁਹਾਨੂੰ ਕੀ ਇਹ ਨਹੀਂ ਲੱਗਦਾ ਹੈਗਾ ਕਿ ਇਹ ਜਿਹੜੇ ਮਤਲਬ ਮੋਦੀ ਹੋਣੀ ਨੇ ਜਾਂ ਖੱਟਰ ਹੋਣੀ ਨੇ, ਸਾਰਾ ਇੱਕੋ ਹੀ ਆ ਗੱਲਾਂ ਨਾ ਬਣਾ ਇਹ, ਇਹਨਾਂ ਨਾਲ ਕੀ ਆਪਾਂ ਨੂੰ ਸਿੱਖਾਂ ਨੂੰ ਇੱਕ ਤਰ੍ਹਾਂ ਦਾ ਇਹ ਦਿਖਾ ਕੇ ਕਿ ਤਾਂ ਪੰਜਾਬ ਵਾਲੇ ਲੜ ਰਹੇ ਨੇ, ਬਾਕੀ ਦੇਸ਼ ਦੇ ਵਿੱਚ ਬਹੁਤ ਸੰਮਤੀ ਦੀਆਂ ਵੋਟਾਂ ਇਕੱਠੀਆਂ ਕਰਨ ਦਾ ਮਾਮਲਾ ਨਹੀਂ ਲੱਗਦਾ ਵੀ ਇਹ ਇਸ ਤਰ੍ਹਾਂ ਦਾ?
ਸਰਦਾਰ ਜੀ, ਗੱਲ ਇਹ ਹੈ ਜੀ, ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਵੀ ਕਿਹੜਾ ਕੋਈ ਦੇਸ਼ ਲੜਿਆ ਜੀ? ਇਹ ਹੋਰ ਕੱਲਾ ਪੰਜਾਬ ਹੀ ਲੜਿਆ ਉਦੋਂ ਵੀ। ਉਦੋਂ ਵੀ ਕੱਲਾ ਪੰਜਾਬ ਲੜਿਆ ਤੇ ਹੁਣ ਵੀ ਕੱਲੇ ਪੰਜਾਬ ਨੇ ਲੜਨਾ ਜੀ। ਜੇ ਇਹ ਕਹਿਣ ਵੀ ਬਾਕੀ ਦੇਸ਼ ਤਾਂ ਉਦੋਂ ਵੀ ਚੁੱਪ ਸੀ। ਸਾਡੀ 95% ਕੁਰਬਾਨੀਆਂ ਸਾਡੀਆਂ ਦੇਸ਼ ਆਜ਼ਾਦ ਕਰਾਉਣ ਨੂੰ ਜੀ।
ਠੀਕ ਹੈ।
ਬਾਕੀ ਦਾ ਦੇਸ਼ ਉਦੋਂ ਵੀ ਚੁੱਪ ਤਾਂ ਹੁਣ ਵੀ ਚੁੱਪ ਹੈ ਜੀ। ਇਹ ਤਾਂ ਗੱਲ ਉਹਨਾਂ ਨੂੰ ਸਮਝਣੀ ਚਾਹੀਦੀ ਹੈ ਵੀ ਉਦੋਂ ਵੀ ਚੁੱਪ ਤਾਂ ਹੁਣ ਵੀ ਚੁੱਪ ਹੈ।
ਜਿਹੜੇ ਗੋਦੀ ਮੀਡੀਆ ਵਾਲੇ ਨੇ, ਮਤਲਬ ਜਿਵੇਂ ਉਹ ਗੌਰਵ ਵਰਗੇ ਜਾਂ ਜਿਹੜੇ ਵੀ ਆਪਣੇ ਖਿਲਾਫ ਬੋਲਦੇ ਨੇ, ਉਹ ਮਤਲਬ ਸ਼ੋਅ ਕਰ ਰਹੇ ਨੇ ਕਿ ਜਿਹੜਾ ਕੱਲਾ ਪੰਜਾਬ ਦਾ ਕਿਸਾਨ ਹੈਗਾ, ਪੰਜਾਬ ਦਾ ਹੀ ਕਿਸਾਨ ਕੱਲਾ ਅੰਨਦਾਤਾ ਕਿਉਂ ਆ, ਬਾਕੀ ਕੇਰਲਾ ਦਾ, ਤਾਮਿਲਨਾਡੂ ਸਾਰਿਆਂ ਦੇ ਉਹ ਕਹਿੰਦੇ ਨੇ ਉਹ ਅੰਨਦਾਤਾ ਕਿਉਂ ਨਹੀਂ? ਕੀ ਉਹਨਾਂ ਨੂੰ ਆਪਾਂ ਕਹਿਣਾ ਚਾਹਾਂਗੇ ਕਿ ਆਪਾਂ ਕੱਲੇ ਪੰਜਾਬ ਦੇ ਕਿਸਾਨਾਂ ਲਈ ਮੰਗ ਮੰਗ ਰਹੇ ਹਾਂ?
ਇਹ ਤਾਂ ਉਹਨਾਂ ਦਾ ਬਹੁਤ ਗਲਤ ਬਿਆਨ ਹੈ ਜੀ। ਦੇਖੋ, ਪੂਰੇ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਜ਼ਮੀਨਾਂ ਕਿਹਨਾਂ ਕੋਲ ਹੈ ਜੀ? ਜੇ ਆਪਾਂ ਪੋਪੂਲੇਸ਼ਨ ਵਾਈਡ ਕਰੀਏ ਇਹਨੂੰ ਗੱਲ, ਤਾਂ ਸਭ ਤੋਂ ਜ਼ਿਆਦਾ ਹਿੰਦੂ ਨੇ।
ਹਾਂ, ਬਿਲਕੁਲ।
ਪੰਜਾਬ ਕੋਲ ਤਾਂ ਸਿਰਫ 2% ਲੋਕ ਨੇ, 2% ਹਿੱਸਾ ਸਾਡੇ ਕੋਲ।
ਹਾਂਜੀ, ਹਾਂ ਹਾਂ।
ਜਦੋਂ ਮਰਨਗੇ ਤਾਂ ਸਭ ਤੋਂ ਜ਼ਿਆਦਾ ਨੁਕਸਾਨ ਕਿਹਨੂੰ ਹੋਊਗਾ ਜੀ? ਹਿੰਦੂਆਂ ਨੂੰ ਹੋਊਗਾ। ਨੇਚਰਲੀ ਇਹ ਤਾਂ ਗੱਲ ਹੈ ਜੀ।
ਬਿਲਕੁਲ।
ਇਹ ਜਾਣ ਕੇ ਉਹਨਾਂ ਦੇ ਦਿਮਾਗ 'ਚ ਘੋਲਿਆ ਜਾਂਦਾ ਜੀ ਜ਼ਹਿਰ ਵੀ ਕੱਲਾ ਇਹ ਪੰਜਾਬ ਨੂੰ ਲੋੜ ਹੈ ਇਹਦੀ। ਇਹ ਇੱਕ ਸਾਰੇ ਦੇਸ਼ ਲਈ ਇਹ ਲੜ ਰਹੇ ਆ ਜੀ।
ਇਹ ਬਹੁਤ ਇੱਕ ਜਿਹੜਾ ਖਾਲਸਾ ਜੀ ਨੇ ਇੱਕ ਬਿਆਨ ਦਿੱਤਾਗਾ ਕਿ ਵਾਕਈ ਜਦੋਂ ਅਸੀਂ ਹੈ ਹੀ 2% ਤਾਂ ਸਾਡੇ ਕੋਲ ਜ਼ਮੀਨਾਂ ਵੀ 2% ਨੇ, ਜਿਹੜੇ 98% ਲੋਕਾਂ ਕੋਲ ਜ਼ਮੀਨਾਂ ਨੇ। ਅਗਰ MSP ਅਸੀਂ ਦਵਾਉਣੇ ਆ, ਅਗਰ ਸਰਕਾਰ ਤੋਂ ਮੰਗ ਮਨਾ ਰਹੇ ਆ, ਤਾਂ ਉਹ 98% ਲੋਕਾਂ ਨੂੰ ਵੀ ਬਿਲਕੁਲ ਫਾਇਦਾ ਹੋਏਗਾ। ਤੇ ਸੋ ਇਹਨਾਂ ਦੇ ਬਿਆਨ ਦੇ ਵਿੱਚੋਂ ਹੀ ਇੱਕ ਇਹੀ ਝਲਕਦਾ ਕਿ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਕਦੇ ਵੀ ਆਪਣੀ ਖਾਤਰ ਕੋਈ ਚੀਜ਼ ਨਹੀਂ ਮੰਗ ਸਕਦੀ। ਖਾਲਸਾ ਜੀ, ਅੱਜ ਮੈਂ ਤੁਹਾਡੇ ਤੋਂ ਇੱਕ ਪੁੱਛਣਾ ਚਾਹੁੰਦਾ, SKM ਜਿਹੜਾ ਆਪਣਾ ਬਾਕੀ ਮੋਰਚਾ ਹੈਗਾ, ਉਹਨਾਂ ਦੀ ਮੀਟਿੰਗ ਚੱਲ ਰਹੀ ਆ, ਉਹਨਾਂ ਨੂੰ ਕੋਈ ਕੁਝ ਕਹਿਣਾ ਚਾਹੋਗੇ ਤੁਸੀਂ?
ਸਰਦਾਰ ਜੀ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਕਿਸਾਨਾਂ ਦਾ ਨੁਕਸਾਨ ਨਾ ਕਰਾਓ। ਤੁਸੀਂ ਆਗੂ ਨਹੀਂ ਕਹਿੰਦੇ, ਤੁਸੀਂ ਲੋਕਾਂ ਕਨੀ ਤਾਂ ਦੇਖੋ ਜਿਨ੍ਹਾਂ ਦੇ ਸਿਰ ਤੇ ਤੁਸੀਂ ਬੈਠੇ ਹੋ, ਜਿਨ੍ਹਾਂ ਕਿਸਾਨਾਂ ਦੇ ਸਿਰ ਤੇ ਤੁਸੀਂ SKM ਬਣਾਇਆ, ਉਹ ਤਾਂ ਇੱਥੇ ਬੈਠੇ ਆ। ਤੁਸੀਂ ਆਪਸ ਚ ਆਗੂਆਂ ਦੇ 100 ਮਤਭੇਦ ਹੋ ਸਕਦੇ, ਪਰ ਕਿਸਾਨ ਤਾਂ ਇੱਕ ਨੇ ਨਾ, ਕਿਸਾਨ ਤਾਂ ਇੱਕ ਹੈ ਨਾ। ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਆਓ ਇੱਥੇ, ਤੁਹਾਨੂੰ ਜ਼ਰੂਰ ਆਉਣਾ ਚਾਹੀਦਾ, ਆਪਣੇ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ।
ਸੋ ਕਿਸਾਨਾਂ ਵੱਲੋਂ ਕੋਈ ਵੀ ਜਿਹੜਾ ਲੀਡਰਸ਼ਿਪ ਨੂੰ ਵੱਖੋ ਵੱਖਰੇ ਕਰਕੇ ਨਹੀਂ ਦੇਖਿਆ ਜਾ ਰਿਹਾ। ਇਹਨਾਂ ਦਾ ਕਹਿਣਾ ਕਿ ਕਿਸਾਨ ਤਾਂ ਸਾਰੇ ਇੱਕ ਨੇਗੇ, ਇਸ ਕਰਕੇ ਉਹਨਾਂ ਨੂੰ ਉਹ ਬੇਨਤੀ ਕਰਦੇ ਨੇ ਕਿ ਜਿੰਨੀ ਲੀਡਰਸ਼ਿਪ ਆ ਉਹ ਇਕੱਠੀ ਹੋ ਕੇ ਇੱਥੇ ਆਵੇ ਤੇ ਲੋਕਾਂ ਦੀ ਲੜਾਈ ਲੜੇ। ਹਾਂਜੀ, Joshile TV ਦੇ ਲਈ ਗੁਰਮੀਤ ਸਿੰਘ ਮਾਮਦਪੁਰ ਤੇ ਵਿਕਰਮ ਸਿੰਘ ਕੈਮਰਾਮੈਨ। ਤੇ ਸ਼ੁਰੂ ਕਰਦੇ ਹਾਂ ਆਪਾਂ। ਪੰਜਾਬ ਪੁਲਿਸ ਵਾਲਿਆਂ ਦੀ ਪਹਿਲਾਂ ਮੈਂ ਜਾਣਾ। ਇਹ ਪੰਜਾਬ ਪੁਲਿਸ ਜਿਹੜੀ ਮੋਰਚੇ ਦੇ ਵਿੱਚ ਖੜੀ ਹੈ, ਇਹਦੇ ਕੀ ਮਾਇਨੇ ਨੇਗੇ ਤੇ ਇਹ ਜਿਸ ਤਰ੍ਹਾਂ ਦੀ ਆਪਣਾ ਇਹਨਾਂ ਵੱਲੋਂ ਇੱਕ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਇੱਕ ਸੈਰ ਕਰਦੇ ਫਿਰ ਰਹੇ ਨੇ, ਜਦੋਂ ਕਿ ਜਿਹੜਾ ਇਹਨਾਂ ਵੱਲੋਂ ਜੋ ਜ਼ਿੰਮੇਵਾਰੀ ਸੀ ਉਹ ਤਾਂ ਮੇਰੇ ਖਿਆਲ ਦੇ ਵਿੱਚ ਕੋਈ ਇਹਨਾਂ ਤੋਂ ਨਿਭਾਈ ਗਈ ਨਹੀਂ ਹੈਗੀ। ਸੋ ਦੋਸਤੋ, ਅਸੀਂ ਰਿਪੋਰਟਿੰਗ ਗਾਹਾਂ ਤੋਂ ਸਟਾਰਟਿੰਗ ਕਰਦੇ ਹਾਂ।